ਹਾਂਜੀ, ਸਤਿ ਸ੍ਰੀ ਅਕਾਲ ਜੀ। ਜ਼ਿਲ੍ਹਾ ਫਰੀਦਕੋਟ ਦਾ ਪਿੰਡ ਬਹਿਬਲ ਕਲਾਂ, ਮੇਰਾ ਨਾਮ ਪ੍ਰੀਤ ਬਹਿਬਲ ਅਤੇ ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਹੈ। ਫਰੀਦਕੋਟ ਜ਼ਿਲ੍ਹੇ ਦਾ ਸ਼ਹਿਰ ਕੋਟਕਪੂਰਾ, ਕੋਟਕਪੂਰੇ ਤੋਂ ਬਾਰਾਂ ਕਿਲੋਮੀਟਰ 'ਤੇ ਇਹ ਪਿੰਡ ਰਹਿ ਜਾਂਦਾ ਜੀ ਬਹਿਬਲ ਕਲਾਂ। ਇਸ ਪਿੰਡ ਨੂੰ ਨੇੜੇ ਬਰਗਾੜੀ ਵੀ ਪੈ ਜਾਂਦਾ ਤਿੰਨ ਕੁ ਕਿਲੋਮੀਟਰ 'ਤੇ। ਅਤੇ ਪਹਿਲਾ ਵਲੋਗ ਸਟਾਰਟ ਕਰਨ ਲੱਗੇ ਹਾਂ ਜੀ। ਪਹਿਲੇ ਵਲੋਗ 'ਚ ਤੁਹਾਡਾ ਸਵਾਗਤ ਹੈ ਅਤੇ ਕੰਮ ਹੈ ਜੀ ਸਾਡਾ Dairy Farming ਦਾ, ਡੰਗਰਾਂ ਦਾ, ਸੇਲ ਪਰਚੇਜ ਦਾ। ਜ਼ਿਆਦਾਤਰ ਸਾਡੇ ਕੋਲੇ ਮੱਝਾਂ ਵਿਕਰੀ ਲਈ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੀ। ਗਾਂ ਕਦੇ ਕਦੇ ਬਾਈ ਜੀ ਸ਼ੌਂਕ ਵਾਸਤੇ ਲੈ ਲਈਦੀ ਹੈ, ਜੋ ਜ਼ਿਆਦਾ ਸਾਨੂੰ ਚੰਗੀ ਲੱਗੇ। ਅਤੇ ਡੰਗਰ ਤੁਹਾਨੂੰ ਦਿਖਾਉਣੇ ਆ ਜੀ ਸੇਲ ਲਈ ਜਿਹੜੇ ਹੈਗੇ ਆ ਸਾਡੇ ਕੋਲੇ। ਚਾਰ ਮੱਝਾਂ ਅਤੇ ਇੱਕ ਗਾਂ ਹੈ, ਉਹ ਲਾਸਟ 'ਤੇ ਦਿਖਾਵਾਂਗੇ ਜਿਹੜੀ ਕਿ ਸੇਲ ਹੋ ਚੁੱਕੀ ਹੈ। ਦੋ ਬਾਈ ਜੀ ਝੋਟੀਆਂ ਤੋਕੜਾਂ ਸਾਡੇ ਕੋਲੇ ਅਵੇਲੇਬਲ ਹੈ ਅਤੇ ਇੱਕ ਝੋਟੀ ਤਾਜ਼ੀ ਸੂਈ ਹੋਈ ਹੈ, ਇੱਕ ਤੋਕੜ ਗੱਭਣ ਹੈ। ਇਹ ਝੋਟੀ ਬਾਈ ਜੀ ਤੋਕੜ ਗੱਭਣ ਰਾਤ ਹੀ ਆਈ ਹੈ ਅਤੇ ਇਹਨੇ ਹਜੇ ਪੱਠਾ ਪੁੱਠਾ ਨਹੀਂ ਖਾਧਾ ਅਤੇ ਹਜੇ ਇਹ ਵਿਕਰੀ ਲਈ ਨਹੀਂ ਹੈਗੀ। ਵੈਸੇ ਤਾਂ ਵੈਸੇ ਤਾਂ ਗਾਲਾ ਗੂਲਾ ਵਧੀਆ ਕਰੀ ਜਾਂਦੀ ਹੈ, ਪਰ ਹਜੇ ਪੱਠਾ ਨਹੀਂ ਖਾਧਾ ਇਹਨੇ, ਜੀ ਨਹੀਂ ਲਾਇਆ ਚੰਗੀ ਤਰ੍ਹਾਂ, ਪਾਣੀ ਨੂੰ ਮੂੰਹ ਨਹੀਂ ਲਾਇਆ ਹਜੇ। ਇੱਕ ਦੋ ਦਿਨਾਂ 'ਚ ਜੀ ਲਾ ਲੂਗੀ। ਡੰਗਰ ਬਾਈ ਜੀ ਜਦੋਂ ਮੰਨ ਲਓ ਘਰ ਦਾ ਲੈਂਦੇ ਹਾਂ ਕਿਸੇ ਤੋਂ, ਉਹ ਉੱਪਰਾ ਥਾਂ ਵੀ ਕਰਦਾ ਅਤੇ ਖੁਰਾਕ ਦਾ ਵੀ ਫਰਕ ਪੈ ਜਾਂਦਾ। ਝੋਟੀ ਵੈਸੇ ਬਾਈ ਬਹੁਤ ਚੰਗੀ ਹੈ, ਥਣ ਲੈਣ ਦੀ ਪੂਰੀ ਸਾਫ਼ ਹੈ ਅਤੇ ਪਿੱਠ ਪੁੜੇ ਦੀ ਬੜੀ ਚੰਗੀ ਹੈ। ਕੱਦ ਬਾਈ ਜੀ ਆਮ ਮੱਝਾਂ ਵਰਗਾ, ਬਹੁਤ ਚੰਗਾ ਕੱਦ ਕਾਠ ਹੈ। ਹਵਾਨਾ ਬੜਾ ਖੁੱਲ੍ਹਾ ਹੈ ਤਾਜੀ ਜਦੋਂ ਸੂਣ ਵਾਲੀ ਹੋਈ ਬਾਈ ਜੀ ਬਹੁਤ ਚੰਗਾ ਇਹਨੇ ਹਵਾਨਾ ਕੱਢਣਾ ਅਤੇ ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ, ਮੁੱਠੀ ਵਾਲਾ, ਚਵਾਈ ਬਹੁਤ ਚੰਗੀ ਹੈ। ਇਹ ਝੋਟੀ ਤਿੰਨ ਮਹੀਨਿਆਂ ਦੀ ਗੱਭਣ ਹੈ ਅਤੇ ਸੱਤ ਕਿਲੋ ਦੋਵਾਂ ਡੰਗਾਂ ਦਾ ਦੁੱਧ ਹੈ। ਪਹਾੜੇ 'ਤੇ ਖੁਸ਼ ਹੋ ਕੇ ਝੋਟੀ ਬਾਈ ਜੀ ਮਿਲਦੀ ਹੈ। ਝੋਟੀ ਦਿਖਾ ਦੇ ਮਾੜੀ ਨਿਗਾਹ ਮਰਾ ਦੇ ਕਰਾਂ ਬਾਈ। ਬਹੁਤ ਚੰਗੀ ਬਾਈ ਜੀ ਝੋਟੀ ਹੈ, ਸ਼ਾਹ ਕਾਲੀ ਮੋਹਰਾ ਨਸਲ ਦੀ ਝੋਟੀ ਹੈ, ਪੂਰੇ ਰੰਗ ਬਾਜ ਵਾਲੀ ਝੋਟੀ ਹੈ। ਅਤੇ ਆਹ ਬਾਈ ਜੀ ਦੋ ਨੰਬਰ 'ਤੇ ਤਾਜ਼ੀ ਸੂਈ ਝੋਟੀ ਹੈ, ਜਿਹੜੀ ਕਿ ਥੱਲੇ ਬੈਠੀ ਆਰਾਮ ਕਰ ਰਹੀ ਹੈ, ਗਾਲਾ ਗੂਲਾ ਕਰ ਰਹੀ ਹੈ। ਪੱਠੇ ਇਹਨੇ ਖਾ ਲਏ ਆ ਕੁਛ ਕੁ ਅਤੇ ਕੁਛ ਹੁਣ ਗਾਲਾ ਕਰਕੇ ਉਦੋਂ ਬਾਅਦ ਚੋਂ ਖਾ ਲੂਗੀ। ਅਤੇ ਆ ਇਹਦੇ ਮਗਰ ਬੱਚਾ ਕੱਟਾ, ਪਿਓਰ ਮੁਰ੍ਹਾ ਨਸਲ ਦਾ ਬੱਚਾ ਅਤੇ ਪਿਓਰ ਮੁਰ੍ਹਾ ਨਸਲ ਦੀ ਜਿਹੜੀ ਇਹ ਮੱਝ ਹੈ। ਇਹਦੇ ਕੋਲ ਤੇਰਾਂ ਕਿਲੋ ਦੁੱਧ ਹਾਜ਼ਰ ਹੈ, ਤੇਰਾਂ ਕਿਲੋ ਦੁੱਧ ਬਾਈ ਇਹਦੇ ਕੋਲ ਕੰਡੇ ਵਾਲਾ ਹਾਜ਼ਰ ਹੈ। ਅਤੇ ਰੇਟ ਥੋੜ੍ਹੇ ਇਹ ਉੱਚੇ ਦੀ ਹੈ ਕਿਉਂਕਿ ਤਾਜ਼ੀ ਸੂਈ ਹੈ ਮੱਝ, ਵਜਨ ਵਾਲੀ ਹੈ, ਮਧਰੀ ਗੋਡੀ ਦੀ ਮੱਝ ਹੈ। ਵੈਸੇ ਤਾਂ ਪਿੱਠ ਪੁੜਾ ਇਹਨੂੰ ਬਹੁਤ ਚੰਗਾ ਲੱਗਿਆ ਬਾਈ ਜੀ, ਕਿਸੇ ਕਿਸੇ ਮੱਝ ਨੂੰ ਹੀ ਇਹੋ ਜਿਹਾ ਪਿੱਠ ਪੁੜਾ ਲੱਗਦਾ, ਬਹੁਤ ਖੁੱਲ੍ਹਾ, ਦੋ ਢਾਈ ਗਿੱਠਾਂ ਦਾ ਜਿਹੜਾ ਇਹਦਾ ਪਿੱਠ ਪੁੜਾ ਬਾਈ ਜੀ। ਅਤੇ ਹਵਾਨਾ ਬਹੁਤ ਚੰਗਾ ਹੈ, ਥਣ ਬਹੁਤ ਚੰਗਾ ਹੈ, ਖੁੱਲ੍ਹਾ ਹਵਾਨਾ ਹੈ। ਝੋਟੀ ਦਾ ਸਿੰਗ ਸੁੰਗ ਬਹੁਤ ਚੰਗਾ ਜੀ, ਰਲਦਾ ਮਿਲਦਾ ਗੋਲ ਸਿੰਗ ਹੈ। ਪਿਓਰ ਮੁਰ੍ਹਾ ਨਸਲ ਦੀ ਝੋਟੀ ਆ, ਵੇਖ ਲਓ, ਇੱਕ ਵੀ ਵਾਲ ਇਹਦੇ ਚਿੱਟਾ ਨਹੀਂ ਹੈਗਾ, ਨਾ ਪੂਛ 'ਚ ਆ ਅਤੇ ਨਾ ਇਹਦੇ ਮੱਥੇ ਫੁੱਲੀ ਆ, ਨਾ ਕੁਛ ਹੈ, ਸਾਰੀ ਜੈਡ ਬਲੈਕ ਆ।
ਇਹ ਵੀ ਵਿਕਰੀ ਲਈ ਉਪਲਬਧ ਆ। ਜੇ ਕਿਸੇ ਨੇ ਤਾਜ਼ੀ ਸੂਈ ਝੋਟੀ ਲੈਣੀ ਹੋਵੇ, ਦੁੱਧ ਚੰਗਾ ਚਾਹੀਦਾ ਹੋਵੇ, ਤੇਰਾਂ ਕਿਲੋ ਚੌਦਾਂ ਕਿਲੋ ਇਸ ਝੋਟੀ ਕੋਲੇ ਦੁੱਧ ਆ। ਆਪਾਂ ਆਪਾਂ ਤੇਰਾਂ ਕਿਲੋ ਦੀ ਇਸ ਝੋਟੀ ਦੀ ਆਪਾਂ ਗਾਰੰਟੀ ਦਿੰਦੇ ਹਾਂ ਵੀ ਤੇਰਾਂ ਕਿਲੋ ਇਸ ਝੋਟੀ ਕੋਲੇ ਹੈਗਾ। ਆਹ ਤਿੰਨ ਨੰਬਰ ਦੇ ਝੋਟੀ ਬਾਈ ਜੀ ਤੋਕੜ ਹੈ, ਕੱਟੀ ਇਹਦੇ ਆਹ ਮਗਰ ਹੈ। ਦੋਵੇਂ ਬਾਈ ਜੀ ਮੰਨ ਕੇ ਚੱਲੋ ਵੀ ਕੱਟੀਆਂ ਹੀ ਆ। ਸ਼ਕੀਨ ਬਰੀਕ, ਬਹੁਤ ਚੰਗੀ ਸ਼ਕੀਨ ਝੋਟੀ ਹੈ। ਦੇਖੋ ਸਿੰਗ ਸਿੰਗੀ ਸੁੰਗੀ ਬਹੁਤ ਚੰਗੀ, ਬੂਥੀ ਸ਼ਕੀਨ ਝੋਟੀ ਆ।
ਸੋਹਣੀ ਬਹੁਤ।
ਇਹ ਵੀ ਪਿਓਰ ਮੁਰ੍ਹਾ ਨਸਲ ਦੀ ਝੋਟੀ ਹੈ ਜੀ। ਚਾਰ ਦੰਦ ਹੈ ਇਸ ਟਾਈਮ, ਪਹਿਲਾ ਸੂਆ ਸੂਈ ਹੋਈ ਹੈ ਤੇ ਦੂਜੇ ਸੂਏ ਲਈ ਇਹ ਝੋਟੀ ਹੁਣ ਸੂਗੀ। ਠੰਡੀ ਠੁੰਡੀ ਬਹੁਤ ਹੈ ਤੇ ਚਵਾਈ ਚੂਈ ਦੀ ਬਾਈ ਜੀ ਬਹੁਤ ਚੰਗੀ ਹੈ ਝੋਟੀ। ਸੱਤ ਕਿਲੋ ਇਹਦੇ ਕੋਲੇ ਦੁੱਧ ਹੈ। ਥਣ ਥੁਣ ਬੜਾ ਚੰਗਾ ਮੁੱਠੀ ਵਾਲਾ ਲੱਗਾ ਹੋਇਆ। ਕੱਦ ਦਰਮਿਆਨਾ ਪਰ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ। ਮੰਨ ਕੇ ਚਲੋ ਵੀ ਚੰਗੀਆਂ ਮੱਝਾਂ ਵਰਗੀ ਇਹਦੀ ਪਿੱਠ ਪੁੜਾ ਹੈ ਤੇ ਰੰਗਬਾਜ਼ ਵਾਲੀ ਝੋਟੀ ਆ ਮੁਰ੍ਹਾ ਨਸਲ ਦੀ। ਇਹ ਵੀ ਜੈਡ ਬਲੈਕ ਆ ਜਮਾਂ ਬਾਈ ਜੀ, ਇੱਕ ਵੀ ਵਾਲ ਨੀਗਾ ਪੂਛ 'ਚ, ਨਾ ਚਿੱਟਾ ਹੈ, ਨਾ ਮੱਥੇ ਫੁੱਲੀ ਆ, ਨਾ ਪੈਰਾਂ 'ਤੇ ਨਿਸ਼ਾਨ ਕੁਛ ਵੀ, ਸਾਰੀ ਜੈਡ ਬਲੈਕ ਆ। ਤੇ ਆ ਇਹਦੇ ਮਗਰ ਕੱਟੀ ਆ, ਇਹ ਵੀ ਪਿਓਰ ਮੁਰ੍ਹਾ ਨਸਲ ਦੀ ਹੈ। ਕੱਟੀ ਦੇ ਸਿੰਗ ਦੇਖ ਸਕਦੇ ਹੋ ਹੁਣੇ ਹੀ ਬਾਈ ਜੀ, ਇਹ ਹਜੇ ਮੰਨ ਕੇ ਚੱਲੋ ਢਾਈ ਤਿੰਨ ਮਹੀਨਿਆਂ ਦੀ ਸਾਰੀ ਕੱਟੀ ਹੋਊਗੀ ਤੇ ਇਹਦੇ ਸਿੰਗ ਦੇਖੋ ਹੁਣੇ ਮੁੜ ਪਏ ਆ, ਹੁਣੇ ਬਾਈ ਜੀ ਮੁੜ ਪਏ ਇਹਦੇ ਸਿੰਗ। ਤੇ ਇਹਦੇ ਕੋਲੇ ਸੱਤ ਕਿਲੋ ਦੁੱਧ ਹੈ। ਇਹ ਝੋਟੀ ਵੀ ਸੇਲ ਲਈ ਉਪਲਬਧ ਹੈ, ਰੇਟ ਬਹੁਤ ਜਾਇਜ਼ ਆ। ਆਮ ਜਿਹੜੇ ਲੋਕਾਂ ਨਾਲੋਂ ਆਪਾਂ ਪੰਜ ਕੁ ਹਜ਼ਾਰ ਪਸ਼ੂ ਤੁਹਾਨੂੰ ਸਸਤਾ ਦੇ ਦਾਂਗੇ, ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, ਕਿਉਂਕਿ ਆਪਾਂ ਆਪਦੇ ਆਪ ਨੂੰ ਵੀ ਨਹੀਂ ਨੁਕਸਾਨ ਕਰਨਾ ਤੇ ਨਾ ਕਿਸੇ ਦਾ ਨੁਕਸਾਨ ਕਰਨਾ। ਜਾਇਜ਼ ਜਿਹਾ ਰਲਦਾ ਮਿਲਦਾ ਕੰਮ ਰੱਖਣਾ। ਝੋਟੀਆਂ ਸ਼ੌਕੀਨ ਆ, ਜਿਹੜਾ ਸਾਂਭ ਲੂਗਾ ਬਾਈ ਜੀ ਉਹਦੀ ਚਾਂਦੀ ਹੈ। ਤੇ ਆਹ ਝੋਟੀ ਵੀ ਬਾਈ ਜੀ ਚਾਰ ਦੰਦ ਹੈ, ਇਹ ਵੀ ਪਿਓਰ ਮੁਰ੍ਹਾ ਨਸਲ ਦੀ ਹੈ। ਇਹ ਵੀ ਪਹਿਲਾ ਸੂਆ ਸੂਈ ਹੋਈ ਆ, ਇਹਦੇ ਮਗਰ ਉਹ ਬੱਚਾ ਕੱਟਾ ਹੈ। ਦੁੱਧ ਇਹਦੇ ਕੋਲੇ ਸੱਤ ਕਿਲੋ ਹੈਗਾ ਝੋਟੀ ਕੋਲੇ। ਝੋਟੀ ਆਈ ਹੈ ਬਾਈ ਜੀ ਇਹ ਬੇਟੈਲੋਂ, ਘਰੋਂ ਸੇਵਾ ਸੂਵਾ ਹੈ ਨਹੀਂ ਸੀ। ਸਿੰਗੀ ਸੁੰਗੀ ਇਹਦੀ ਵੀ ਬਹੁਤ ਜ਼ਬਰਦਸਤ ਲੱਗੀ ਹੈ, ਪੂਰਾ ਗੋਲ ਚੂੜੀ ਵਾਲਾ ਸਿੰਗ ਹੈ, ਚਾਰ ਦੰਦ ਝੋਟੀ ਹੈ। ਕੱਦ ਕਾਠ ਇਸ ਝੋਟੀ ਦਾ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ। ਥੋੜ੍ਹਾ ਜਿਹਾ ਮੰਨ ਕੇ ਚੱਲੋ ਵੀ ਮੇਰਾ ਸਿਰ ਹੀ ਟੱਪਦਾ ਇਸ ਝੋਟੀ ਦੇ ਉੱਤੋਂ। ਬਾਕੀ ਕੱਦ ਬਹੁਤ ਜ਼ਿਆਦਾ, ਮੇਰੇ ਕੰਨ ਤੱਕ ਆਉਂਦੀ ਹੈ ਇਹ ਝੋਟੀ, ਬਹੁਤ ਚੰਗੀ। ਇਹ ਵੀ ਸੀਲ ਠੰਡੀ ਬਹੁਤ ਹੈ, ਥਣ ਥੁਣ ਬਹੁਤ ਚੰਗਾ ਹੈ, ਮੁੱਠੀ ਵਾਲਾ ਥਣ ਲੱਗਿਆ ਹੋਇਆ ਤੇ ਆਮ ਆਪਣੇ ਘਰੇ ਰੱਖਣ ਨੂੰ ਬਹੁਤ ਚੰਗੀ ਹੈ ਝੋਟੀ। ਅਗਲੇ ਸੂਏ ਨੂੰ ਮੰਨ ਕੇ ਚੱਲੋ ਵੀ ਦੋ ਲੱਖ ਦੀ ਝੋਟੀ ਹੈ ਇਹ। ਆਹ ਇਹਦੇ ਮਗਰ ਬੱਚਾ ਕੱਟਾ, ਇਹ ਥੋੜ੍ਹੇ ਕੁ ਸਮੇਂ ਦੀ ਸੂਈ ਹੈ, ਢਾਈ ਤਿੰਨ ਮਹੀਨੇ ਦੀ ਵੱਧ ਤੋਂ ਵੱਧ ਸੂਈ ਹੋਊਗੀ। ਤੇ ਇਹ ਝੋਟੀ ਵੀ ਬਾਈ ਜੀ ਆਪਾਂ ਜਾਇਜ਼ ਰੇਟ ਨਾਲ ਦੇ ਦਿਆਂਗੇ, ਸਾਂਭਣ ਵਾਲਾ ਕੋਈ ਵੀਰ ਲਿਜਾ ਸਕਦਾ। ਤੇ ਲਾਸਟ ਤੇ ਬਾਈ ਜੀ ਤੁਹਾਨੂੰ ਇੱਕ ਨਗੀਨਾ ਦਿਖਾਉਣੇ ਆ, ਜਿਹੜਾ ਵਿਕ ਚੁੱਕਿਆ, ਹੁਣ ਸੇਲ ਲਈ ਉਪਲਬਧ ਨਹੀਂ ਹੈਗਾ।
ਆਹ ਵੈੜ ਬਾਈ ਜੀ ਪਿਓਰ ਜਰਸੀ, ਪੰਜਾਬ ਵਾਲੀ ਜਰਸੀ ਆ। ਇਹ ਸੇਲ ਹੋ ਚੁੱਕੀ ਹੈ ਇਸ ਟਾਈਮ, ਲਿਜਾਣ ਵਾਲੇ ਵੀਰ ਨੂੰ ਵਾਧਾ ਕਰੇ। ਤੇ ਠੰਡੀ ਵੈੜ ਬਹੁਤ ਸੀ ਬਾਈ ਜੀ, ਬਾਕਮਾਲ ਹੀ ਹੈ। ਥਣ ਦੇਖ ਸਕਦੇ ਹੋ, ਬਹੁਤ ਚੰਗਾ ਰੁਗ ਰੁਗ ਵਾਲਾ ਥਣ ਮੁੱਠ ਵਾਲਾ ਲੱਗਿਆ ਹੋਇਆ। ਝੋਟੀ ਹਜੇ ਦੂਜਾ ਹਜੇ ਹਫਤੇ ਦੀ ਬਾਈ ਜੀ ਇਹ ਕੱਚੀ ਹੈ ਤੇ ਠੰਡੀ ਠੁੰਡੀ ਬਹੁਤ ਹੈ, ਦੇਖ ਲਓ ਤੱਕ। ਹਾਂਜੀ, ਜੇਕਰ ਤੁਹਾਨੂੰ ਇਹਨਾਂ ਮੱਝਾਂ ਵਿੱਚੋਂ ਕੋਈ ਵੀ ਪਸੰਦ ਆਉਂਦੀ ਹੈ ਤਾਂ ਕੰਟੈਕਟ ਨੰਬਰ ਬਾਹਠ ਅੱਠ ਸੌ ਤਿੰਨ ਸੱਤਰ ਸੱਤ ਸੌ ਵੀਹ, ਬਾਹਠ ਅੱਠ ਸੌ ਤਿੰਨ ਸੱਤਰ ਸੱਤ ਸੌ ਵੀਹ 'ਤੇ ਕੰਟੈਕਟ ਕਰਕੇ ਇਹਨਾਂ ਮੱਝਾਂ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।